ਅੱਜ ਸਥਾਨਕ ਸ਼ਹਿਰ Budhlada ਦੇ ਗੁਰੂ ਨਾਨਕ ਕਾਲਜ ਦੇ ਨੇੜੇ ਪੁਲਿਸ ਪਾਰਟੀ ਵੱਲੋਂ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਕਰਨ ਲਈ ਲਗਾਏ ਨਾਕੇ ਦੌਰਾਨ ਇੱਕ ਵੋਕਸਵੈਗਨ ਗੱਡੀ ਨੂੰ ਰੁਕਣ ਲਈ ਇਸ਼ਾਰਾ ਕੀਤਾ ਗਿਆ ਤਾਂ ਕਾਰ ਸਵਾਰਾਂ ਵੱਲੋਂ ਨਾਕਾ ਤੋੜ ਕੇ ਲੰਘਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਗਈ। ਇਸ ਘਟਨਾ ਸੰਬੰਧੀ ਜਾਣਕਾਰੀ ਡੀਐਸਪੀ ਸਬ ਡਿਵੀਜ਼ਨ Budhlada ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ। ਆਓ ਜਾਣਦੇ ਹਾਂ ਇਸ ਸੰਬੰਧੀ ਕੀ ਕਹਿਣਾ ਹੈ ਡੀਐਸਪੀ ਸਬ ਡਿਵੀਜ਼ਨ Budhlada ਦਾ।
Singh C I A staff Mansa ਨੇ ਪਾਰਟੀ ਦੇ ਸ- ਆਪਣੀ ਅਹ, ਪੁਲਿਸ ਪਾਰਟੀ ਦੇ ਨਾਲ ਗੁਰੂ ਨਾਨਕ ਕਾਲਜ Budhlada ਵਿਖੇ ਨਾਕਾਬੰਦੀ ਕੀਤੀ ਹੋਈ ਸੀ। ਸ਼ੱਕਾ ਸ਼ੱਕੀ ਪੁਰਸ਼ਾਂ ਨੂੰ ਚੈੱਕ ਕਰ ਰਹੇ ਸੀਗੇ ਤਾਂ ਇੱਕ ਬਾਕਸ ਵੈਗਨ ਜਿਹੜੀ ਗੱਡੀ ਆਈ, ਜਿਹਨੂੰ ਰੋਕਣ ਦਾ ਇਸ਼ਾਰਾ ਕੀਤਾ, ਜਿਨ੍ਹਾਂ ਨੇ ਉਹਨਾਂ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਤੇ ਮਾਰ ਦੇਣ ਦੀ ਨੀਅਤ ਨਾਲ ਉਹਨਾਂ ਦੇ ਉੱਤੇ ਫਾਇਰਿੰਗ ਕੀਤੀ।
ਸਰ, ਉੱਥੇ ਦੋਨਾਂ ਦੋਨਾਂ ਤਰਫਾਂ ਹੋਈ ਸੀ ਫਾਇਰਿੰਗ, ਸਰ ਕੀ ਹੋਇਆ ਸੀ?
ਪੁਲਿਸ ਨੇ ਵੀ ਉਹ ਆਪਦੇ ਬਚਾਅ ਲਈ ਉਹਨਾਂ ਦੇ ਜਿਹੜਾ ਹੈਗਾ ਫਾਇਰ ਕੀਤਾ ਤੇ ਉਹ ਗੱਡੀਆਂ ਨੂੰ ਗੱਡੀ ਭਜਾ ਕੇ ਜਿਹੜਾ ਹੈਗਾ ਭੀਖੀ ਵਾਲੀ ਸਾਈਡ ਨੂੰ ਚਲੇ ਗਏ ਤੇ ਪੁਲਿਸ ਨੇ ਉਹਨਾਂ ਉਹਦਾ ਪਿੱਛਾ ਕੀਤਾ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਇਹਨਾਂ ਖਿਲਾਫ?
ਹੁਣ ਜੋ ਕਾਨੂੰਨੀ ਬ- ਜੋ ਬਣਦੀ ਹੈ, ਕਾਨੂੰਨ ਅਨੁਸਾਰ ਕਾਰਵਾਈ ਕਰ ਰਹੇ ਉਹਨਾਂ ਤੇ।
ਕੌਣ ਸੀ
ਸਰ ਕੋਈ
ਕੌਣ ਸੀ ਸ਼ੱਕੀ ਵਿਅਕਤੀ ਹੈ?
ਸਰ ਉਹ ਬੰਦੇ?
ਇਹ ਸ਼ੱਕੀ ਵਿਅਕਤੀ ਸੀਗੇ ਜਿਨ੍ਹਾਂ ਦਾ ਪਤਾ ਲੱਗਾ, ਨਾਮ ਪਤਾ ਲੱਗਿਆ ਬਾਅਦ 'ਚ ਹਰਜੀਵਨ ਸਿੰਘ ਜੱਸਾ ਨਾਨਕਸਰੀਆ, ਹਰਪਾਲ ਸਿੰਘ ਇਲੀਸ ਬੱਬੂ ਧਲੇਵਾ, ਸੁੱਖੀ ਅਤਲਾ, ਗੋਲੂ ਹਰਜਿੰਦਰ ਸਿੰਘ ਤਖਤ ਮੱਲ ਵਾਲਾ।
ਸਰ, ਕੋਈ ਇਸ ਤਰ੍ਹਾਂ ਦਾ ਸੀ ਵੀ ਜਿਵੇਂ ਅੱਜ ਕੋਈ ਟਰੱਕ ਯੂਨੀਅਨ ਦੇ ਇੱਧਰ ਕੋਈ ਪ੍ਰਧਾਨਗੀ ਨੂੰ ਲੈ ਕੇ ਕੋਈ ਇਸ ਤਰ੍ਹਾਂ ਦਾ ਕੋਈ ਮਾਹੌਲ ਕ੍ਰੀਏਟ ਕਰਨ ਆਏ ਹੋਣ?
ਨਹੀਂ, ਉਹਦੇ ਨਾਲ ਇਸ ਚੀਜ਼ ਦਾ ਕੋਈ ਸੰਬੰਧ ਨਹੀਂ। ਇਹ ਵੱਖਰੀ ਜਿਹੜੀ ਹੈਗੀ ਇਨਫੋਰਮੇਸ਼ਨ ਸੀਗੀ ਨਾ ਕੋਲ ਸੀ ਸਟਾਫ।
ਇਹ ਬੰਦੇ ਸਰ ਕੌਣ ਨੇ ਜੀ ਇਹ?
ਪਿਛੋਕੜ ਕੀ ਹੈ ਸਰ ਇਹਨਾਂ ਦਾ?
ਪਿਛੋਕੜ?
ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ ਆ।
ਠੀਕ ਹੈ।
ਹਾਂਜੀ।